ਕਿਸੇ ਵੀ ਕਿਸਾਨ ਦੇ ਕੋਲੇ ਝੰਡੇ ਤੋਂ ਬਿਨਾ ਕੋਈ ਕਿਸੇ ਤਰ੍ਹਾਂ ਦਾ ਹੋਰ ਕੋਈ ਚੀਜ਼ ਨਹੀਂ ਇਕੱਲ ਮਤਲਬ ਮੈਨੂੰ ਲੱਗਦਾ ਹਾਈ ਕੋਰਟ ਨੇ ਜੋ ਟਿੱਪਣੀ ਦਿੱਤੀ ਉਹ ਸਿਰਫ ਇੱਕ ਤਰਫੀ ਗੱਲ ਉਹਨਾਂ ਦੇ ਸਾਹਮਣੇ ਗਈ ਹੈ ਸਾਡੇ ਵਾਲਾ ਪੱਖ ਹਾਈ ਕੋਰਟ ਦੇ ਸਾਹਮਣੇ ਨਹੀਂ ਗਿਆ ਹਾਂ ਦੇਖੋ ਸ਼ੁਭਕਰਨ ਦੀ ਜਿਹੜੀ ਪੋਸਟ ਮਾਰਟਮਰ ਰਿਪੋਰਟ ਆਈ ਹੈ ਇਹ ਤਾਂ ਚਲੋ ਅੱਜ ਤਾਂ ਉਹ ਜੰਤਕ ਹੋ ਗਈ ਆ ਸਾਨੂੰ ਤਾਂ ਉਸੇ ਦਿਨ ਹੀ ਪਤਾ ਲੱਗ ਗਿਆ ਸੀਗਾ ਕਿ ਉਹਦੇ ਸੱਗ ਦੇ ਵਿੱਚੋਂ ਰਹਿਣੇ ਨਿਕਲੇ ਨੇ ਤੇ ਉਹਦੇ ਜਿਹੜੀ ਜੋ ਵੱਜੀ ਆਕਰ ਗੋਲੀ ਨਹੀਂ ਤਾਂ ਉਹਨੂੰ ਜੇ 12 ਬੋਰਡ ਦਾ ਵੀ ਫੈਰਮਾਨ ਲਿਆ ਜਾਏ ਜਾਂ ਜਿਸ ਤਰ੍ਹਾਂ ਦਾ ਦੱਸਿਆ ਜਾ ਰਿਹਾ ਕਿ ਉਹਦੇ ਚੋਂ ਨਿਕਲਿਆ ਹੈ ਹਜੇ ਉਹਦੇ ਟੈਸਟ ਹੋ ਰਹੇ ਨੇ ਕਿ ਕਿਹੜੀ ਗਨ ਦਾ ਇਹ ਸਖਤ ਟਿੱਪਣੀਆਂ ਕਹਿੰਦੇ ਇਹਨਾਂ ਨੂੰ ਚ ਨਹੀਂ ਭੇਜ ਦੇਣਾ ਚਾਹੀਦਾ ਵਾ ਦੇਖੋ ਗੱਲ ਇਹ ਹੈ ਮੈਨੂੰ ਲੱਗਦਾ ਜਦੋਂ ਦੂਸਰਾ ਪੱਖੀ ਨਾਲ ਸਾਹਮਣੇ ਗਿਆ ਹੋਵੇ ਉਦੋਂ ਤਾਂ ਫਿਰ ਟਿੱਪਣੀਆਂ ਇਹ ਜਿਹੀ ਆ ਸਕਦੀਆਂ ਨੇ ਅਸੀਂ ਤਾਂ ਹੀ ਕਿਹਾ ਕਿ ਜਿਹੜਾ ਸਾਡਾ মিডিਆ ਹੈ ਜੀ মিডিਆ ਨੇ ਪੂਰੀ ਤਰ੍ਹਾਂ ਸਪਸ਼ਟ ਕਲੀਅਰ ਦਿਖਾਇਆ ਹੈ ਕਿ ਕਿਸੇ ਵੀ ਕਿਸਾਨ ਦੇ ਕੋਲੇ ਝੰਡੇ ਤੋਂ ਬਿਨਾ ਕੋਈ ਕਿਸੇ ਤਰ੍ਹਾਂ ਦਾ ਹੋਰ ਕੋਈ ਚੀਜ਼ ਨਹੀਂ ਇਕੱਲ মিডিਆ ਨੇ ਇਹ ਵੀ ਦਿਖਾਇਆ ਕਿ ਅਸੀਂ ਨੌਜਵਾਨਾਂ ਨੂੰ ਇਹ ਕਿਹਾ ਵੀ ਤੁਸੀਂ ਪਿੱਛੇ ਰੁਕੋ ਕੋਈ ਨੌਜਵਾਨ ਅੱਗੇ ਨਹੀਂ ਵਧਣਗੇ ਅਸੀਂ ਆਗੂ ਜਾਵਾਂਗੇ ਹੁਣ ਅਸੀਂ ਗਏ ਵੀ ਉਹਦੇ ਵੀ ਤੁਹਾਨੂੰ মিডিਆ ਨੂੰ ਮੇਰਾ ਖਿਆਲ ਚੰਗੀ ਤਰ੍ਹਾਂ ਪਤਾ ਹੋਵੇਗਾ ਕਿ ਸਾਡੇ ਤੇ ਵੀ ਉਹ ਜਿਹੜੇ ਅਥਰੂ ਗਾਇਸ ਦੇ ਗੋਲੇ ਛੱਡੇ ਗਏ ਸਾਨੂੰ ਵੀ ਦੋ ਦਿਨ ਮਤਲਬ ਹਸਪੀਟਲ ਦੇ ਵਿੱਚ ਇੱਕ ਮੈਟਰੀਨ ਆ ਪਿਆ ਤਾਂ ਉਹ ਕਿਤੇ ਵੀ ਇਹੋ ਜੀ ਗੱਲ ਨਹੀਂ ਹੋਈ ਕਿ ਯੂਥ ਕੱਲਾ ਭੜਕ ਕੇ ਅੱਗੇ ਗਿਆ ਹੋਵੇ ਜਿੰਨੀ ਸ਼ਾਂਤੀ ਸਾਡਾ ਯੂਥ ਨੇ ਰੱਖੀ ਹੈ ਮੈਨੂੰ ਲੱਗਦਾ ਉਨੀ ਹੀ ਸ਼ਾਂਤੀ ਨੂੰ ਭੰਗ ਕਰਨ ਦਾ ਯਤਨ ਸਾਹਮਣੇ ਤੋਂ ਹੋਇਆ ਅਗਰ ਉਹਨੂੰ ਤੁਸੀਂ ਬਰੀਕੀ ਚ ਦੇਖੋਗੇ ਸਾਡੀ ਮਾਨਯੋਗ ਹਾਈ ਕੋਰਟ ਨੂੰ ਇਸ ਗੱਲ ਦਾ ਧਿਆਨ ਲੈਣਾ ਚਾਹੀਦਾ ਹੈ ਸੰਗਿਆਨ ਲੈਣਾ ਚਾਹੀਦਾ ਹੈ ਕਿ ਪਹਿਲੇ ਦਿਨਾਂ ਚ ਹੀ ਅਸੀਂ ਇੱਕ ਪੁਲਿਸ ਦਾ ਜਵਾਨ ਫੜ ਕੇ ਪੰਜਾਬ ਪੁਲਿਸ ਨੂੰ ਦਿੱਤਾ ਹੈ ਔਰ ਉਹਦੀ ਇਹ ਵੀ ਗੱਲ ਆਈ ਹੈ ਕਿ ਉਹਦੀ ਡੀਆਈਜੀ ਪਟਿਆਲਾ ਉਹਦੀ ਨਿਕੋਰੀ ਕਰ ਰਹੇ ਨੇ ਅਜੇ ਤੱਕ ਮੈਂ ਪੰਜਾਬ ਗਵਰਨਮੈਂਟ ਦਾ ਫੇਲਿਅਰ ਕਹੂੰਗਾ ਕਿ ਅਜੇ ਤੱਕ ਉਹ ਗੱਲ ਕਿਉਂ ਨਹੀਂ ਹਾਈ ਕੋਰਟ ਦੇ ਸਾਹਮਣੇ ਲੈ ਕੇ ਗਏ ਜਦੋਂ ਸਾਡੇ ਯੂਥ ਨੂੰ ਸਾਡੇ ਲੋਕਾਂ ਨੂੰ ਸਾਡੇ ਕਿਸਾਨਾਂ ਨੂੰ ਉਹ ਪ੍ਰਵੋਕ ਕਰ ਰਿਹਾ ਹੈ ਉਹ ਭੜਕਾ ਰਿਹਾ ਹੈ ਲੇਕਿਨ ਸਾਡਾ ਨੌਜਵਾਨ ਸਾਡੇ ਲੋਕ ਫਿਰ ਵੀ ਕਿਧਰ ਨਹੀਂ ਭੜਕੇ ਜਿੱਦੀ ਵੱਡੀ ਗੰਤਿ ਸੀ ਸਾਡੀ ਮੇਰਾ ਖਿਆਲ ਆ ਕੋਈ ਔਖਾ ਨਹੀਂ ਸੀ ਕਿ ਉਹ ਸਭ ਕਾਸੇ ਦੇ ਉੱਤੇ ਕਬਜ਼ੇ ਕਰ ਲੈਣੇ ਲੇਕਿਨ ਅਸੀਂ ਸ਼ਾਂਤਮਈ ਆ ਸ਼ਾਂਤੀ ਰੱਖਾਂਗੇ ਸ਼ਾਂਤਮਈ ਢੰਗ ਦੇ ਨਾਲ ਅਸੀਂ ਲੜਾਈ ਲੜ ਰਹੇ ਆ ਲੜਨ ਜਾਣਦੇ ਆ ਸਾਡਾ ਕੋਈ ਪਰਪਸ ਨਹੀਂ ਹੈ ਕਿ ਕਿਸੇ ਤਰ੍ਹਾਂ ਦੀ ਸ਼ਾਂਤੀ ਭੰਗ ਕੀਤੀ ਜਾਏ ਔਰ ਜੋ ਮਤਲਬ ਮੈਨੂੰ ਲੱਗਦਾ ਹਾਈ ਕੋਰਟ ਨੇ ਜੋ ਟਿੱਪਣੀ ਦਿੱਤੀ ਉਹ ਸਿਰਫ ਇੱਕ ਤਰਫੀ ਗੱਲ ਉਹਨਾਂ ਦੇ ਸਾਹਮਣੇ ਗਈ ਹੈ ਸਾਡੇ ਵਾਲਾ ਪੱਖ ਹਾਈ ਕੋਰਟ ਦੇ ਸਾਹਮਣੇ ਨਹੀਂ ਗਿਆ ਉਹਨਾਂ ਨੂੰ ਹਾਈ ਕੋਰਟ ਨੂੰ ਸਾਡੀ ਅਪੀਲ ਹੈ ਬੜੀ ਹੰਬਲ ਰਿਕੁਐਸਟ ਹੈ ਕਿਉਂ ਕਿਰਪਾ ਕਰਕੇ মিডিਆ ਤੋਂ ਉਹ ਸਾਰੀਆਂ ਵੀਡੀਓਜ਼ ਕਲੈਕਟ ਕਰ ਸਕਦੇ ਨੇ ਔਰ ਉਹਦੇ ਤੋਂ ਪੜਤਾਲ ਕਰਨ ਕਿ ਆਗੂਆਂ ਨੇ ਯੂਥ ਨੂੰ ਕੰਟਰੋਲ ਕਰਕੇ ਇਸ ਢੰਗ ਦੇ ਨਾਲ ਉਹ ਪ੍ਰੋਟੈਸਟ ਨੂੰ ਅੰਜਾਮ ਦਿੰਦਾ ਹੈ ਕੋਈ ਪਟੀਸ਼ਨ ਮੋਰਚੇ ਦੇ ਵੱਲੋਂ ਵੀ ਪਾਈ ਜਾਏਗੀ ਇਸ ਨੂੰ ਲੈ ਕੇ ਕਿਉਂਕਿ ਦੇਸ਼ ਭਰ ਦੇ ਵਿੱਚ ਇਹ ਗੱਲ ਗਈ ਹੈ ਹਾਈ ਕੋਰਟ ਦੇ ਵੱਲੋਂ ਬਿਆਨ ਆਇਆ ਮੋਰਚਾ ਵੀ ਪਹਿਲ ਕਰੇਗਾ ਇਸ ਚੀਜ਼ ਨੂੰ ਲੈ ਕੇ ਅੱਜ ਵੱਲੋਂ ਹਾਂ ਇਹ ਮੋਰਚਾ ਬੜਾ ਸੀਰੀਅਸ ਹੈ ਇਹਨਾਂ ਵਿਸ਼ਿਆਂ ਦੇ ਉੱਤੇ ਅਸੀਂ ਦੋਨੋਂ ਹੀ ਫਾਰਮਾਂ ਜੀ ਬੈਠ ਕੇ ਦਿੱਤੇ ਇਸ ਅੱਜ ਵਾਲੀ ਟਿੱਪਣੀ ਦੇ ਉੱਤੇ ਵਿਚਾਰ ਕਰਾਂਗੇ ਕਿ ਸਾਨੂੰ ਅੱਗੇ ਕੀ ਕਰਨਾ ਚਾਹੀਦਾ ਹੈ ਕਿ ਇਹੋ ਜਾਂ ਸਾਨੂੰ ਮਤਲਬ ਤਾਥ ਪੱਖ ਹੈ ਕਿ ਸਾਡੇ ਜਿੰਨੇ ਵੀ ਪਟੀਸ਼ਨਰ ਵੀਰ ਨੇ ਜੀ ਉਹਨਾਂ ਕੋਲੇ ਹੋ ਸਕਦਾ ਸਾਰੇ ਤੱਥ ਨਾ ਹੋਣ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਤੱਥ ਵੀ ਪ੍ਰੋਵਾਈਡ ਕਰਵਾਏ ਜਾਣ ਤਾਂ ਕਿ ਸਾਡੀ ਜਿਹੜੀ ਸਹੀ ਦਿਸ਼ਾ ਸਹੀ ਦਿਸ਼ਾ ਸਾਰਾ ਹਾਲਾਤ ਉਹ ਮਾਨਯੋਗ ਹਾਈ ਕੋਰਟ ਦੇ ਸਾਹਮਣੇ ਜਾ ਸਕੇ ਸ਼ੁਕਰਨ ਦੀ ਅੱਜ ਪੋਸਟਮਾਰਟਮ ਰਿਪੋਰਟ ਵੀ ਆਈ ਹੈ ਜੀ ਉਹਦੇ ਉੱਤੇ ਵੀ ਜਰੂਰ ਕੋਈ ਡਿਫਰੈਂਸ ਕਰਨਾ ਚਾਹੀਦਾ ਹਾਂ ਦੇਖੋ ਸ਼ੁਭਕਰਨ ਦੀ ਜਿਹੜੀ ਪੋਸਟ ਮਾਰਟਮ ਰਿਪੋਰਟ ਆਈ ਹੈ ਇਹ ਤਾਂ ਚਲੋ ਅੱਜ ਤਾਂ ਉਹ ਜੰਤਕ ਹੋ ਗਈ ਆ ਸਾਨੂੰ ਤਾਂ ਉਸੇ ਦਿਨ ਹੀ ਪਤਾ ਲੱਗ ਗਿਆ ਸੀਗਾ ਕਿ ਉਹਦੇ ਸੱਗ ਦੇ ਵਿੱਚੋਂ ਰੈਣੇ ਨਿਕਲੇ ਨੇ ਉਹ ਜਿਹੜੀ ਉਹਦੀ ਜਿਹੜੀ ਰਿਪੋਰਟ ਹੈ ਉਹਨੇ ਹੁਣ ਬਹੁਤ ਸਾਰਾ ਕੁਝ ਕਲੀਅਰ ਕਰਤਾ ਕਿ ਉਸ ਨੌਜਵਾਨ ਦੇ ਖੇਤ ਚ ਜਾ ਕੇ ਗੋਲੀ ਮਾਰੀ ਗਈ ਹੈ। ਔਰ ਰੈਣੇ ਮਾਰੇ ਗਏ ਨੇ ਉਹਦੇ ਉਹ ਜਿਹੜੀ ਜੋ ਵੱਜੀ ਆਕਰ ਗੋਲੀ ਨਹੀਂ ਤਾਂ ਉਹਨੂੰ ਜੋ 12 ਬੋਰ ਦਾ ਵੀ ਫੈਰ ਮੰਨ ਲਿਆ ਜਾਏ। ਜਾਂ ਜਿਸ ਤਰ੍ਹਾਂ ਦਾ ਦੱਸਿਆ ਜਾ ਰਿਹਾ ਕਿ ਉਹਦੇ ਚੋਂ ਨਿਕਲਿਆ ਹੈ ਹਜੇ ਉਹਦੇ ਟੈਸਟ ਹੋ ਰਹੇ ਨੇ ਕਿ ਕਿਹੜੀ ਗਨ ਦਾ ਇਹ ਉਹਦੇ ਟੈਸਟਾਂ ਚ ਹੋਰ ਵੀ ਗੱਲ ਕਲੀਅਰ ਹੋ ਜਾਣੀ ਹੈ। ਜੀ। ਲੇਕਿਨ 12 ਬੋਰ ਦਾ ਜੇਕਰ ਉਹਦੇ ਵੱਜਿਆ ਹੈ ਫਿਰ ਤੇ ਦਾ ਮਤਲਬ ਕਲੀਅਰ ਹੈ ਕਿ ਬਹੁਤ ਨੇੜਿਓਂ ਜਾ ਕੇ ਪੁਲਿਸ ਨੇ ਫੈਰ ਕੀਤਾ ਉਹਨਾਂ ਦੇ ਉੱਤੇ। ਔਰ ਉਹ ਮੈਂ ਮੈਂ ਸਮਝੂਗਾ ਕਿ ਖੇਤਾਂ ਦੇ ਵਿੱਚ ਜਾ ਕੇ ਉਹ ਅਸੀਂ ਵੀਡੀਓ ਵੀ ਮਤਲਬ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਦਿਖਾਈ ਹੈ ਕਿ ਕਿਸ ਤਰੀਕੇ ਦੇ ਨਾਲ ਕਣਕ ਦੇ ਵਿੱਚ ਪੁਲਿਸ ਖੜੀ ਗੋਲੀ ਚਲਾ ਰਹੀ ਹੈ ਸਾਡੇ ਨੌਜਵਾਨਾਂ ਦੇਤੇ